ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Abhiraj dairy farm ਦੇ ਵਿੱਚ ਜੀ। ਅੱਜ ਦੀ ਵੀਡੀਓ ਪਿੰਡ ਲੀਲਾ ਮੇਘ ਸਿੰਘ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਤੋਂ ਬਣਾ ਰਹੇ ਹਾਂ ਬਾਈ। ਅੱਜ ਤੁਹਾਡੇ ਸਾਹਮਣੇ ਵੀਰੇ ਜਰਸੀ ਕ੍ਰਾਸ ਗਾਂ ਦਿਖਾ ਰਹੇ ਹਾਂ ਵੀਰੇ। ਵੈਸੇ ਤਾਂ ਰੰਗ ਇਹਦਾ HF ਵਾਲਾ ਵਾ ਤੇ ਵੈਸੇ ਹੈ ਜਰਸੀ ਹੈ ਬਾਈ। ਹੁਣ ਇਹ ਤਾਜੀ ਸੂਈ ਹੈ ਤੇ ਮਗਰ ਇਹਦੇ ਬੱਚਾ ਵਾ। ਅਜੇ ਜੇਰ ਪੈਣੀ ਬਾਕੀ ਹੈ, ਜੇਰ ਦਾ ਲੜ ਤੁਰਿਆ ਹੋਇਆ ਵਾ। ਤੇ ਮੂੰਹ ਮੱਥਾ ਚੈੱਕ ਕਰ ਲਓ ਗਾਂ ਦਾ, ਵਧੀਆ ਵਾ। ਬਾਕੀ ਆਪਾਂ ਵੀਰੇ ਥਣ ਲੇਵੇ ਦੀ ਵੀ ਸਾਫ ਆ, ਪੂਰੀ ਵਧੀਆ ਵਾ। ਤੇ ਆਪਾਂ ਸਵੇਰੇ ਧਾਰਾਂ ਮਾਰ ਕੇ ਦੇਖੀਆਂ ਸੀਗੀਆਂ, ਵਧੀਆ ਵਧੀਆ ਚੱਲਦੇ ਥਣ ਲੇਵਾ। ਬਾਕੀ ਆਪਾਂ ਤੁਹਾਨੂੰ ਤੋਰ ਚੈੱਕ ਕਰਾ ਦਿੰਦੇ ਆ। ਆਇਆ ਤੁਰਦੀ ਦੇਖ ਲਓ ਵੀਰੇ, ਵਧੀਆ ਤੋਰ ਚ ਤੁਰਦੀ ਹੈ, ਤੋਰ ਚੈੱਕ ਕਰ ਲਓ। ਜੇਰ ਪੈਣੀ ਬਾਕੀ ਹੈ ਹਜੇ। ਤੋਰੇ ਤੋਰੇ ਸਾਫ ਆ, ਵਧੀਆ ਵਾ, ਤੋਰ ਚੈੱਕ ਕਰ ਲਓ। ਥੋੜਾ ਬੱਚੇ ਦੀ ਕਾਹਲੀ ਕਰਦੀ ਹੈ ਵੀਰੇ, ਥੋੜਾ ਜਿਹਾ ਤਾਂ ਤੇਜ਼ ਤੁਰਦੀ ਆ। ਬਾਕੀ ਦੇਖ ਸਕਦੇ ਹੋ ਵਧੀਆ ਤੋਰ ਤੋਰ। ਤੇ ਬਾਕੀ ਵੀਰੇ ਜਿਵੇਂ ਆਪਾਂ ਅੱਜ ਇਹਦੀਆਂ ਧਾਰਾਂ ਹੀ ਮਾਰੀਆਂ ਸੀ, ਹਜੇ ਤਾਂ ਖੱਟੀ ਬੋਲੀ ਜੀ ਚੱਲਦੀ ਪਈ ਆ, ਹਜੇ ਜੇਰ ਪੈਣੀ ਬਾਕੀ ਆ। ਤੇ ਬਾਕੀ ਤੁਸੀਂ ਆਪ ਹੀ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਕੈਮਰੇ ਸਾਰਾ ਕੁਝ ਤੁਹਾਨੂੰ ਦਿਖਾਈ ਦਿੱਤਾ ਵਾ। ਤੇ ਜੇ ਇਹਦੀ ਵੀਰੇ ਮੁੱਲ ਦੀ ਗੱਲ ਕਰੀਏ ਤੇ ਮੁੱਲ ਆਪਾਂ ਇਹਦਾ 45,000 ਕਰਦੇ ਆਂ, ਬਾਕੀ ਉਹਦੇ ਵਿੱਚੋਂ ਮਾਣ ਤਾਣ ਹੋਊਗਾ ਵੀਰੇ। ਉਦਾਂ ਸੀਲ ਸਾਊ ਆ ਵੀਰੇ, ਕੋਈ ਹੈ ਨਹੀਂ ਵੀ ਛੜਾਕਣ ਨਹੀਂ ਗੀ। ਪਿੱਛੇ ਦੀ ਲੇਵਾ ਚੈੱਕ ਕਰ ਲਓ, ਦੇਖ ਲਓ। ਇੱਧਰ ਆ ਕੇ ਕੈਮਰਾਮੈਨ ਨੂੰ ਦਿਖਾਊਂਗਾ ਵੀ, ਕਹੂੰਗਾ ਵੀ ਇੱਧਰ ਕੈਮਰਾ ਨਾਲ ਲੇਵਾ ਚੈੱਕ ਕਰਾ ਦਿਓ ਇਹਦਾ। ਉਦਾਂ ਵੀਰੇ ਸੀਲ ਸਾਊ, ਹੱਥ ਫੇਰ ਕੇ ਦਿਖਾ ਦਿੰਦੇ ਆ ਤੁਹਾਨੂੰ, ਵਧੀਆ ਵਾ। ਥਣ ਥੁਣ ਦੀ ਵਧੀਆ, ਐ ਕੋਈ ਕਹਿੰਦੀ ਨਹੀਂ ਕੁਛ। ਆਪਾਂ ਥਣ ਥੱਲੇ ਬੈਠ ਕੇ ਵੀ ਚੈੱਕ ਕਰ ਲਓ, ਜਦੋਂ ਮਰਜ਼ੀ ਮੈਂ ਮਰਜ਼ੀ ਬਹਿ ਜਾਓ ਵੀਰੇ। ਉਹਦਾ ਸੀਲ ਸਾਊ ਵਧੀਆ ਵਾ ਗਾਂ ਆ। ਤੇ ਬਾਕੀ ਵੀਰੇ ਸੌਦਾ ਲਾਉਣੀ ਤੁਸੀਂ ਖੇਚਲ ਕਰਨੀ ਆ। ਤੇ ਕੋਈ ਇਹਦੀ ਵੀਰੇ ਕੱਦ ਦੀ ਗੱਲ ਕਰੀਏ, ਬਾਹਲਾ ਵੱਡਾ ਕੱਦ ਨਹੀਂਗਾ ਵੀ ਆਪਾਂ ਕਹਿ ਦਈਏ, ਦਰਮਿਆਨੇ ਕੱਦ ਦੀ ਹੈਗੀ ਆ, ਜਰਸੀਆਂ ਚ ਆਉਂਦੀ ਆ। ਊਂ ਸੀਲ ਸਾਊ ਵਧੀਆ ਵਾ, ਅੱਜ ਤਾਜੀ ਸੂਈ ਆ, ਵਧੀਆ ਸੂਈ ਆ ਬਈ, ਮਗਰ ਬੱਚਾ ਵਾ। ਤੇ ਬਾਈ ਜੀ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਬਾਈ ਜੀ। ਤੇ ਆਪਾਂ ਨੰਬਰ ਸਕਰੀਨ ਤੇ ਲਾ ਦਾਂਗੇ ਤੇ ਕੰਟੈਕਟ ਕਰਿਓ। ਧੰਨਵਾਦ।